Trump Sahib, Trump is Trump ਜੀ, ਟਰੰਪ ਬਿਨਾਂ ਤਾਂ ਕੋਈ ਗੱਲ ਪੂਰੀ ਹੋਣੀ ਨਹੀਂ ਹੈ, ਸਾਡੀ ਇਲੈਕਸ਼ਨ ਵੀ ਨਹੀਂ ਪੂਰੀ ਹੋਣੀ। ਟਰੰਪ ਸਾਹਿਬ ਦਾ ਬਿਆਨ ਆ ਗਿਆ ਜੀ। ਉਹ ਕਹਿੰਦੇ ਜੀ ਜਿਹੜਾ ਪੀਅਰ ਪੋਲੀਐਵਰ ਹਾਰਿਆ, ਉਹ ਮੇਰੇ ਕਰਕੇ ਆ ਗਿਆ। ਵੈਸੇ ਇਹ ਲੱਗਦਾ ਵੀ ਐਵੇਂ ਹੀ ਹੈ, ਕਿਉਂਕਿ ਮਿਸਟਰ ਟਰੰਪ ਦੇ ਜਿਹੜੇ ਬਿਆਨ ਆਉਣ ਲੱਗੇ ਆ, ਇੱਕ ਤਾਂ ਉਹਨੇ ਪਬਲਿਕਲੀ ਕਿਹਾ ਸੀ ਮੈਨੂੰ ਇਹ ਚੰਗਾ ਨਹੀਂ ਲੱਗਦਾ, ਸ਼ਾਇਦ ਤੁਹਾਨੂੰ ਯਾਦ ਹੋਵੇ। ਤੇ ਜਦੋਂ ਮਿਸਟਰ ਕਾਰਨੀ ਆਇਆ, ਉਸ ਤੋਂ ਪਹਿਲਾਂ ਮਿਸਟਰ ਟਰੂਡੋ ਨੇ ਵੀ ਇਹੀ ਗੱਲ ਕਹੀ ਹੈ, ਗਵਰਨਰ। ਪਰ ਜਦੋਂ ਮਿਸਟਰ ਕਾਰਨੀ ਆਇਆ ਔਰ ਉਹਨੇ ਗੱਲ ਗਵਰਨਰ ਨਹੀਂ ਕਿਹਾ, ਪ੍ਰਾਈਮ ਮਿਨਿਸਟਰ ਗੱਲ ਕਹੀ, ਉਹ ਇਸ ਲਾਈਨ ਤੇ ਆ ਗਿਆ ਥੋੜ੍ਹਾ ਜਿਹਾ। ਉਹਨੇ ਮੈਨੂੰ ਲੱਗਦਾ ਕਿ ਅਖੀਰਲੇ ਦਿਨ ਵੀ ਜਦੋਂ ਹੁਣ ਵੋਟਾਂ ਪੈਣੀਆਂ ਸੀ, ਉੱਦਣ ਵੀ ਉਹਦਾ ਬਿਆਨ ਐਨ ਟਾਈਮ ਤੇ ਆਇਆ ਵੀ 51st state ਦੀ ਗੱਲ ਮੁੱਕੀ ਨਹੀਂ ਹੈ। ਕਿ ਜਿਹੜੀ ਲੱਗਦਾ ਹੈ ਉਹ ਹੋ ਸਕਦਾ ਉਹਨੇ ਉਹਦੇ ਅਸਰ ਪਿਆ ਹੋਵੇ ਜਾਂ ਉਹ ਉਹਦਾ ਤੁਹਾਨੂੰ ਲੱਗਦਾ ਹੋਵੇ ਕਿ ਨਾ ਹੋਵੇ, ਉਹਦਾ ਅਸਰ ਇਹ ਇਸ ਗੱਲ ਦਾ ਜ਼ਰੂਰ ਉਹਨੇ ਯਾਦ ਕਰਵਾਇਆ ਕਿ ਜਿਹੜੇ ਕੋਈ ਮਾੜੇ ਮੋਟੇ ਤਿੜਕਣ ਲੱਗੇ ਸੀਗੇ ਵੀ ਮੈਂ ਹਜੇ ਬੈਠਾ, ਤੁਸੀਂ ਜਿਹੜੀਆਂ ਵੋਟ ਪਾਉਣੀ ਸੰਭਲ ਕੇ ਪਾਇਓ।